ਵਿਖਾਵਾਂ ਘੋਗਦਾ ਤੈਨੂੰ। ਸੋ ਸਤਿ ਸ੍ਰੀ ਅਕਾਲ ਜੀ ਸਭ ਨੂੰ। ਅੱਜ ਆਏ ਸੀ ਆਪਣੇ ਛੋਟੇ ਵੀਰ ਖੂਹੀਆਂ ਪੱਟਣ ਵਾਲੇ, ਪਿੰਡ ਦੇਸੂ ਮਲਕਾਣੇ ਤੋਂ। ਇਹ ਕਹਿੰਦੇ ਯਾਰ ਸਾਰੀਆਂ ਵੀਡੀਓ ਪਾਈ ਜਾਂਦੇ, ਲੋਕਾਂ ਦੀਆਂ ਪਾਈ ਜਾਂਦੇ, ਸਾਡੀ ਵੀ ਪਾ ਦੇ। ਮੈਂ ਕਿਹਾ ਪਾ ਦਿੰਦੇ ਹਾਂ ਭਾਈ, ਆਪਣਾ ਕਿਹੜਾ ਜ਼ੋਰ ਲੱਗਦਾ। ਅਤੇ ਮੈਂ ਇਹਨਾਂ ਨੂੰ ਆਖਿਆ ਯਾਰ ਤੁਸੀਂ ਯੋਧੇ ਹੁੰਦੇ ਹੋ। ਮੈਨੂੰ ਇਹ ਕਹਿੰਦਾ ਯੋਧੇ ਤਾਂ ਨਾ ਕਹਿ, ਐਡਾ ਵੱਡਾ ਤਾਂ ਸਾਡੇ ਸਿਰ 'ਤੇ ਨਾ ਉਹ ਕਰ ਤੂੰ। ਮੈਂ ਕਿਹਾ ਯਾਰ ਯੋਧਿਆਂ ਤੋਂ ਘੱਟ ਥੋੜ੍ਹੇ ਹੋ ਤੁਸੀਂ, ਜਿਹੜੇ ਧਰਤੀ ਨਾਲ ਮੱਥਾ ਲਾਈ ਬੈਠੇ ਹੋ। ਹੁਣ ਵੀਹ ਪੱਚੀ ਫੁੱਟ ਤੀਹ ਫੁੱਟ ਡੂੰਘੇ ਜਾਓਗੇ ਇੱਥੋਂ, ਜਾਣਾ ਕਿਹੜਾ ਸੌਖੀ ਗੱਲ ਹੈ। ਦੂਜਾ ਗੋਲ ਗੋਲ ਘੁੰਮਣਾ ਹੈ ਨਾ। ਉਹ ਬੈਠਾ ਯੋਧਾ ਵੇਖ ਸਭ ਤੋਂ ਵੱਡਾ ਤਾਂ। ਆਹ ਵੀਰ ਬਾਹਰ ਕੰਮ ਇਹਦਾ ਵੀ ਕੋਈ ਘੱਟ ਨਹੀਂ। ਸਾਰੀਆਂ ਬਾਲਟੀਆਂ ਇਹਦੇ ਸ਼ਾਮ ਤੱਕ ਮੁਰਚੇ ਐਂ ਗੋਲ ਹੋ ਜਾਣਗੇ। ਡੇਢ ਟਰਾਲੀ ਮਿੱਟੀ ਦੀ ਨਿਕਲਣੀ ਹੈ ਪੂਰੀ। ਸੋ ਗੱਲ ਇਹ ਹੈ ਕਿ ਜੇ ਕਿਸੇ ਵੀਰ ਭਾਈ ਨੇ ਆਪਦਾ ਲੈਟਰਿੰਗ ਜਾਂ ਖੂਹੀ ਹੋਰ ਲਵਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਅਤੇ ਬਾਈ ਆਪਦਾ ਨੰਬਰ ਕੰਟੈਕਟ ਸਾਰਾ ਕੁਝ ਦੱਸੂਗਾ। ਆਪਣੇ ਅੱਜ ਆਏ ਸੀ ਖੂਹੀ ਪੱਟਣ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂ ਇਹਨਾਂ ਬਿਨਾਂ ਵੀ ਨਹੀਂ ਸਰਦਾ। ਇਹਨਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ। ਚਾਹੇ ਕਿਸੇ ਵੀ ਬੰਦਾ, ਮੈਂ ਤਾਂ ਕਹਿਣਾ ਹੁੰਦਾ ਜਿਹੜਾ ਸਬਜ਼ੀ ਵੀ ਆਪਣੇ ਬਾਰ 'ਚ ਲੈ ਕੇ ਆਉਂਦਾ ਨਾ, ਉਹਦਾ ਵੀ ਬਾਹਲਾ ਵੱਡਾ ਧੰਨਵਾਦ ਹੈ ਕਿ ਜਾਵਾਂਗੇ ਪਿੰਡ ਲੈਣ ਜਾਵਾਂਗੇ ਜਾਂ ਕੋਈ ਹੋਰ ਗੱਲ, ਬੇਸ਼ੱਕ ਆਪਦੇ ਉਹ ਦੋ ਰੁਪਈਆਂ ਦੀ ਕਮਾਉਣ ਖਾਤਰ ਹੀ ਤੁਰਿਆ ਫਿਰਦਾ ਵਿਚਾਰਾ, ਪਰ ਆਪਣੀ ਜ਼ਿੰਦਗੀ ਦੇ ਵਿੱਚ ਹਿੱਸਾ ਬਹੁਤ ਵੱਡਾ ਹੁੰਦਾ ਇਹਨਾਂ ਲੋਕਾਂ ਦਾ। ਸੋ ਕੀ ਨਾਂ ਬਾਈ ਦਾ?
ਗੋਰਾ ਜੀ।
ਗੋਰਾ। ਲੈ ਵੀ ਗੋਰੇ, ਇੱਥੇ ਬੈਠਾ ਬੈਠਾ ਹੀ ਸਾਰਾ ਕੁਝ ਦੱਸ ਦੇ ਆਪਦਾ। ਤੇ ਨਾਂ ਦੱਸ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਨਾਮ ਮੇਰਾ ਗੋਰਾ ਜੀ, ਪਿੰਡ ਦੇਸੂ ਮਲਕਾਣਾ ਜੀ।
ਹੂੰ
ਇਸ ਟਾਈਮ ਆਪਾਂ ਆਏ ਹੋਏ ਹਾਂ ਜੀ ਨਰੰਗ ਪਿੰਡ, ਖੂਹੀ ਲਾਈ ਜਾਂਦੇ ਜੀ ਕੱਚੀ।
ਠੀਕ ਹੈ।
ਆਪਾਂ ਕੜਿਆਂ ਵਾਲੀਆਂ ਵੀ ਲਾਉਂਦੇ ਹਾਂ।
ਹੂੰ
ਅਤੇ ਇਹ ਆਪਣੀ ਜਿਹੜੀ ਤਾਂ ਹੈਗੀ ਹੈ ਤਿੰਨ ਫੁੱਟੀ ਜੀ, ਇਹਦਾ ਡੇਢ ਸੌ ਰੁਪਇਆ ਫੁੱਟ ਹੈ। ਢਾਈ ਵਾਲੀ ਦਾ ਹੈਗਾ ਗਾ ਜੀ ਇੱਕ ਸੌ ਤੀਹ ਅਤੇ ਪੌਣੇ ਤਿੰਨ ਦਾ ਇੱਕ ਸੌ ਚਾਲੀ।
ਹੂੰ ਇਹ ਕੜਿਆਂ ਵਾਲੀ ਦਾ ਰੇਟ ਹੈ?
ਕੜਿਆਂ ਵਾਲੀ ਦਾ ਰੇਟ ਹੈ ਜੀ, ਪੱਕੀ ਕੜਿਆਂ ਵਾਲੀਆਂ ਲਾਉਂਦੇ ਹਾਂ।
ਠੀਕ ਹੈ।
ਅਤੇ ਆਪਾਂ ਸੌ ਕਿਲੋਮੀਟਰ ਦੇ ਏਰੀਏ 'ਚ ਜਾਂਦੇ ਹਾਂ ਜੀ, ਜਿੱਥੇ ਮਰਜ਼ੀ ਫੋਨ ਕਰ ਸਕਦਾ ਆਪਾਂ ਨੂੰ।
ਤੇ ਆਹ ਜਿਹੜੀ ਆਪਣੀ ਸਿੰਪਲ ਪੱਟਦੇ ਆ?
ਇਹ ਸਿੰਪਲ ਦਾ ਸੌ ਰੁਪਈਆ ਫੁੱਟ ਹੈ ਜੀ।
ਸਿੰਪਲ ਦਾ ਸੌ ਰੁਪਈਆ ਫੁੱਟ ਹੈ।
ਹਾਂਜੀ।
ਤੇ ਨਾਮ ਤੇਰਾ ਗੋਰਾ ਸਿੰਘ, ਪਿੰਡ ਦੇਸੂ ਮਲਕਾਣਾ।
ਹਾਂਜੀ।
ਤੇ ਫੋਨ ਨੰਬਰ ਬੋਲ ਦੇ ਫਿਰ।
ਫੋਨ ਛਿਆਨਵੇਂ ਸੱਤ ਸੌ ਸੋਲਾਂ ਚੁਰਾਨਵੇਂ ਜ਼ੀਰੋ ਪੱਚੀ, ਛਿਆਨਵੇਂ ਸੱਤ ਸੌ ਸੋਲਾਂ ਚੁਰਾਨਵੇਂ ਜ਼ੀਰੋ ਪੱਚੀ।
ਇੱਕ ਵਾਰੀ ਹੋਰ ਬੋਲ ਦੇ। ਚੁਰਾਨਵੇਂ ਜ਼ੀਰੋ ਪੱਚੀ। ਲੈ ਬਈ, ਜੇ ਕਿਸੇ ਵੀਰ ਭਾਈ ਨੇ ਆਪਦਾ ਕੰਮ ਕਰਵਾਉਣਾ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ। ਨੰਬਰ ਬੋਲਤਾ ਬਾਈ ਗੁਰੇ ਨੇ, ਤੇ ਦਿਓ ਆਸ਼ੀਰਵਾਦ ਇਹਨੂੰ, ਆਪਦਾ ਆਪਦਾ ਕੰਮ ਮੁਕੰਮਲ ਕਰਕੇ ਬਾਹਰ ਆਵੇ ਵਿਚਾਰਾ, ਠੀਕ ਹੈ ਨਾ। ਸ਼ਾਮ ਤੱਕ ਫੇਰ ਇਹਦਾ ਨਿੱਕਾ ਜਿਹਾ ਸ਼ਾਟ ਪਾਵਾਂਗੇ ਆਪਾਂ ਜਦੋਂ ਆ ਗਿਆ ਬਾਹਰ। ਕੋਈ ਪੱਟ ਦੀ ਇੱਥੇ ਲਾਤੀ ਨਾ ਬਰੇਤੀ ਦੇ ਢੇਰ, ਤੁਹਾਨੂੰ ਵਿਖਾਵਾਂਗੇ। ਸੋ ਇੰਨਾ ਕੁ ਸੀਗਾ ਅੱਜ, ਧੰਨਵਾਦ ਜੀ।